ਦੁਨੀਆ ਦੇ ਅਚਰਜ ਕੈਦੀ ਸੋਲ ਕਲੀਆਂ ਵਰਗੇ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਲਾਲ ਸਹਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ ਦਾਸਪੋ ਨੂੰ ਕੋਤਵਾਲੀ ਮਰਿੰਡਾ ਤੋਂ ਸਰਹੰਦ ਲਿਆਂਦੇ ਗਏ ਔਰ ਪਹਿਲੀ ਰਾਤ ਸਫਰ-ਏ-ਸ਼ਹਾਦਤ ਦਾ ਜੋ ਮੁਕਾਮ ਹੈ ਜੋ ਮੰਜ਼ਲ ਹੈ ਠੰਡਾ ਬੁਰਜ ਇਸ ਰਾਤ ਗੁਰੂ ਕੇ ਲਾਲਾਂ ਤੇ ਮਾਤਾ ਜੀ ਨੂੰ ਇਸ ਬੁਰਜ ਵਿੱਚ ਕੈਦ ਕੀਤਾ ਜਾਂਦਾ ਹੱਡਾਂ ਨੂੰ ਤੀਰ ਦੀ ਠੰਡ ਕਕਰੇਲੀਆਂ ਰਾਤਾਂ ਜਦੋਂ ਬੁੱਲੀਆਂ ਸੁੰਨ ਹੋਣਗੀਆਂ ਜਦੋਂ ਹੱਥ ਕੰਬਣਗੇ ਜਿਸਮ ਠੁਰਠੁਰ ਕਰੇਗਾ ਇਸ ਤਸ਼ੱਦਦ ਵਿੱਚ ਬਾਲ ਤੇ ਬਿਰਧ ਸਰੀਰ ਹਰ ਇੱਕ ਆਦੇਸ਼ ਮੰਨਣ ਲਈ ਤਿਆਰ ਹੋਏਗਾ ਧਰਮ ਤਿਆਗਣਗੇ ਈਨ ਮੰਨਣਗੇ ਤੇ ਸਾਡੀ ਤਾਬਿਆਦਾਰੀ ਕਰਨਗੇ ਸੋ ਇਹ ਤਸ਼ੱਦਦ ਦਾ ਕੇਂਦਰ ਸਤਸੰਗੀ ਰੰਗ ਧਾਰ ਲੈਂਦਾ ਮਾਂਜੀ ਬਾਣੀ ਪੜਦੇ ਨੇ ਨਾਮ ਦੇ ਰਸ ਪਿਜਾ ਚ ਘੁਲਦਾ ਤੇ ਸਿੱਖੀ ਦਾ ਸਕੂਲ ਬਣ ਜਾਂਦਾ ਸਦਾ ਵਾਸਤੇ ਕਿ ਸਿਰੜ ਕਿਵੇਂ ਨਿਭਾਉਣਾ ਹੈ ਧਰਮ ਕਿਵੇਂ ਨਿਭਾਉਣਾ ਹੈ ਜ਼ੁਲਮ ਦਾ ਕਿਵੇਂ ਟੱਕਰਾਂ ਕਰਨਾ ਹੈ ਇਹ ਠੰਡਾ ਬੁਰ ਸਾਨੂੰ ਸਿਖਾ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ